ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਦੋ ਮਹੀਨੇ ਰਹਿ ਗਏ ਸੀ ਮੇਰੇ ਵਿਆਹ ਵਿੱਚ ਤੇ ਸਨੀ ਮੈਨੂੰ ਮਿਲਣ ਲਈ ਕਹਿੰਦਾ ਸੀ। ਸਾਡੀ ਅਰੇਂਜ ਮੈਰਿਜ ਹੋਈ ਸੀ। ਮੈਂ ਵਿਆਹ ਤੋਂ ਪਹਿਲਾਂ ਉਹਨੂੰ ਦੋ ਵਾਰ ਮਿਲੀ ਸੀ, ਪਰ ਮੈਨੂੰ ਉਹਦੇ ਨਾਲ ਪਿਆਰ ਕਰਨ ਤੋਂ ਇਤਰਾਜ਼ ਸੀ, ਕਿਉਂਕਿ ਆਨਲਾਈਨ ਵਿਆਹ ਤੇ ਵੈਬਸਾਈਟ ਤੇ ਰਿਸ਼ਤਾ ਹੋਇਆ ਸੀ। ਤੇ ਮੇਰੀ ਸਹੇਲੀ ਕਹਿੰਦੀ ਸੀ ਕਿ ਆਨਲਾਈਨ ਮੁੰਡੇ ਪਤਾ ਨਹੀਂ ਕਿੱਦਾਂ ਦੇ ਹੁੰਦੇ ਆ, ਕਿਤੇ ਤੇਰੇ ਨਾਲ ਕੁਝ ਗਲਤ ਨਾ ਕਰ ਲੈਣ। ਆਪਣੀ ਸਹੇਲੀ ਦੀ ਮੈਂ ਇਹ ਗੱਲ ਸੁਣ ਕੇ ਡਰ ਗਈ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਵਿਆਹ ਤੋਂ ਪਹਿਲਾਂ ਉਹਦੇ ਮੈਂ ਜ਼ਿਆਦਾ ਕਲੋਜ਼ ਹੋਵਾਂ। ਇੱਦਾਂ ਨਹੀਂ ਸੀ ਕਿ ਮੈਂ ਬਹੁਤ ਜ਼ਿਆਦਾ ਪੁਰਾਣੇ ਖਿਆਲਾਂ ਵਾਲੀ ਕੁੜੀ ਸੀ, ਪਰ ਮੇਰੇ ਲਈ ਮੇਰੀ ਇੱਜ਼ਤ ਮਾਇਨੇ ਰੱਖਦੀ ਸੀ। ਜਾਨ ਚਲੀ ਜਾਏ ਪਰ ਇੱਜ਼ਤ ਨਾ ਜਾਏ। ਮੈਂ ਅੱਜ ਕੱਲ੍ਹ ਦੀਆਂ ਕੁੜੀਆਂ ਵਰਗੀ ਨਹੀਂ ਸੀ ਜੋ ਵਿਆਹ ਤੋਂ ਪਹਿਲਾਂ ਹੀ ਆਪਣੇ ਬੁਆਏਫਰੈਂਡ ਦੇ ਨਾਲ ਰਿਸ਼ਤਾ ਬਣਾ ਲੈਂਦੀਆਂ। ਜਦ ਕਿ ਛੇ ਮਹੀਨਿਆਂ ਦੇ ਵਿੱਚ ਮੇਰਾ ਤੇ ਸਨੀ ਨਾਲ ਵਿਆਹ ਹੋਣ ਵਾਲਾ ਸੀ। ਸਾਡੀ ਮੰਗਣੀ ਹੋ ਗਈ ਸੀ ਤੇ ਉਹ ਮੇਰਾ ਮੰਗੇਤਰ ਸੀ। ਫਿਰ ਵੀ ਮੈਨੂੰ ਉਹਦੇ ਨਾਲ ਗੱਲ ਕਰਨ ਲਈ ਘਬਰਾਹਟ ਹੁੰਦੀ ਸੀ। ਦਿਨ ਰਾਤ ਨੂੰ ਫੋਨ ਕਰਦਾ ਸੀ। ਮੇਰੇ ਮੰਮੀ ਪਾਪਾ ਇਸ ਗੱਲ ਤੇ ਇਤਰਾਜ਼ ਨਹੀਂ ਕਰਦੇ ਸੀ। ਕਹਿੰਦੇ ਸੀ ਕਿ ਵਿਆਹ ਤੋਂ ਪਹਿਲਾਂ ਕੁੜੀ ਮੁੰਡਾ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣ ਲੈਣ। ਪਰ ਮੈਂ ਮਿਡਲ ਕਲਾਸ ਘਰ ਦੀ ਕੁੜੀ ਸੀ। ਸਾਡੇ ਕੁੜੀਆਂ ਵਿਆਹ ਤੋਂ ਪਹਿਲਾਂ ਮੁੰਡਿਆਂ ਨਾਲ ਰਿਸ਼ਤਾ ਨਹੀਂ ਬਣਾਉਂਦੀਆਂ ਸੀ। ਇਹੀ ਵਜ੍ਹਾ ਸੀ ਕਿ ਮੈਂ ਸਨੀ ਨੂੰ ਬਹੁਤ ਬਹਾਨੇ ਬਣਾ ਦਿੰਦੀ ਸੀ। ਇੱਕ ਰਾਤ ਮੈਂ ਕਮਰੇ ਵਿੱਚ ਲੰਮੇ ਪਈ ਸੀ ਤਾਂ ਸਨੀ ਦਾ ਫੋਨ ਆ ਗਿਆ। ਮੈਂ ਫੋਨ ਚੁੱਕ ਲਿਆ। ਉਹਨੇ ਕਿਹਾ ਕਿ ਅਮਨ, ਕੀ ਗੱਲ ਹੈ, ਤੂੰ ਦੱਸਿਆ ਨਹੀਂ? ਮੈਂ ਕਿਹਾ, ਕੀ ਦੱਸਣਾ ਸੀ? ਉਹਨੇ ਕਿਹਾ ਕਿ ਮੈਂ ਤੈਨੂੰ ਮਿਲਣਾ ਸੀ। ਕਿਹਾ ਤਾਂ ਸੀ ਤੈਨੂੰ, ਜਦੋਂ ਵੀ ਤੇਰੇ ਕੋਲੋਂ ਪੁੱਛਦਾ ਹਾਂ ਤੇ ਤੂੰ ਗੱਲ ਨੂੰ ਟਾਲ ਦਿੰਦੀ ਹੈ। ਹੁਣ ਮੇਰੇ ਕੋਲੋਂ ਰਹਿ ਨਹੀਂ ਹੁੰਦਾ। ਗੱਲ ਕਰਦੇ ਕਰਦੇ ਮੇਰੇ ਅੰਦਰ ਅੱਗ ਲੱਗ ਜਾਂਦੀ ਹੈ। ਮੇਰੀ ਜੋ ਬੇਕਰਾਰੀ, ਤੈਨੂੰ ਮਿਲਣ ਤੋਂ ਬਾਅਦ ਹੀ ਦਿਲ ਨੂੰ ਸਕੂਨ ਮਿਲੂਗਾ। ਇੱਕ ਤੂੰ ਆ ਜੋ ਮੈਨੂੰ ਠੰਡ ਪਹੁੰਚਾ ਸਕਦੀ ਆ। ਉਹਦੀਆਂ ਗੱਲਾਂ ਸੁਣ ਕੇ ਮੈਨੂੰ ਸ਼ਰਮ ਆਉਣ ਲੱਗ ਪਈ ਸੀ। ਪਤਾ ਨਹੀਂ ਇਹਦਾ ਕੀ ਮਤਲਬ, ਉਹ ਕੀ ਕਹਿਣਾ ਚਾਹੁੰਦਾ ਸੀ, ਕਿੱਦਾਂ ਦੀ ਠੰਡ ਚਾਹੀਦੀ ਸੀ ਸਨੀ ਨੂੰ। ਮੈਂ ਕਿਹਾ ਕਿ ਛੇ ਮਹੀਨਿਆਂ ਦੀ ਗੱਲ ਹੈ, ਥੋੜ੍ਹਾ ਸਬਰ ਰੱਖ ਲੈ, ਮੈਂ ਤੇਰੇ ਘਰ ਆ ਜਾਊਂਗੀ, ਸਾਰਿਆਂ ਦੇ ਸਾਹਮਣੇ ਮਿਲ ਲਈ। ਪਰ ਪਤਾ ਨਹੀਂ ਕਿ ਮੰਮੀ ਪਾਪਾ ਕੀ ਕਹਿਣਗੇ। ਸਨੀ ਮੇਰੀ ਗੱਲ ਨੂੰ ਟੋਕਦੇ ਹੋਏ ਕਹਿਣ ਲੱਗਾ, ਤੂੰ ਸਮਝੀ ਨਹੀਂ, ਤੈਨੂੰ ਇਕੱਲੇ ਵਿੱਚ ਮਿਲਣਾ ਚਾਹੁੰਦਾ। ਜਦੋਂ ਇਕੱਠੇ ਹੋਈਏ ਕੋਈ ਮੂਵੀ ਦੇਖਦੇ ਜਾਂ ਫਿਰ ਕਿਸੇ ਪਾਰਕ ਵਿੱਚ ਮਿਲਦੇ ਹਾਂ ਜਾਂ ਫਿਰ ਇਕੱਠੇ ਰਾਤਾਂ ਨੂੰ ਡਿਨਰ ਕਰਦੇ ਹਾਂ। ਅੱਜ ਕੱਲ੍ਹ ਤਾਂ ਮੁੰਡੇ ਕੁੜੀਆਂ ਵਿਆਹ ਤੋਂ ਪਹਿਲਾਂ ਡੇਟ ਕਰਦੇ ਆ। ਸਾਡੀ ਤਾਂ ਮੰਗਣੀ ਵੀ ਹੋ ਗਈ, ਫਿਰ ਤੈਨੂੰ ਕਿਸ ਗੱਲ ਦਾ ਇਤਰਾਜ਼ ਹੈ? ਮੈਂ ਕਿਹਾ, ਸਨੀ, ਮੈਂ ਸੋਚ ਕੇ ਦੱਸਦੀ ਹਾਂ। ਉਹਨੇ ਕਿਹਾ ਕਿ ਕਦੋਂ ਤੂੰ ਸਿਰਫ ਤੇਰੀਆਂ ਫੋਟੋਆਂ ਨੂੰ ਹੀ ਚੁੰਮ ਕੇ ਟਾਈਮ ਪਾਸ ਕਰ ਰਿਹਾ। ਵੀਡੀਓ ਕਾਲ ਤੇ ਗੱਲ ਕਰਨਾ ਚਾਹੁੰਦਾ, ਪਰ ਤੂੰ ਮਨਾ ਕਰ ਦਿੰਦੀ ਆ। ਮੈਂ ਤੇਰਾ ਹੱਥ ਫੜਨਾ ਚਾਹੁੰਦਾ, ਤੇਰੀਆਂ ਗੱਲਾਂ ਨੂੰ ਹੱਥ ਲਾਉਣਾ ਚਾਹੁੰਦਾ, ਤੈਨੂੰ ਕਿਸ ਕਰਨਾ ਚਾਹੁੰਦਾ। ਮੈਂ ਕਿਹਾ, ਸਨੀ, ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਛੇ ਮਹੀਨੇ ਇੰਤਜ਼ਾਰ ਕਰਨ ਨੂੰ ਕਹਿ ਰਹੀ ਸਾਂ। ਮੈਂ ਵਿਆਹ ਤੋਂ ਪਹਿਲਾਂ ਤੇਰੇ ਕੋਲ ਇੰਨਾ ਨਹੀਂ ਆ ਸਕਦੀ, ਤੈਨੂੰ ਪਹਿਲਾਂ ਕਹਿ ਚੁੱਕੀ ਹਾਂ। ਉਹਨੇ ਕਿਹਾ ਕਿ ਹੱਥ ਫੜਨਾ ਕੋਈ ਗਲਤ ਕੰਮ ਨਹੀਂ ਹੁੰਦਾ। ਲੋਕ ਇੱਕ ਦੂਸਰੇ ਨਾਲ ਹੈਂਡਸ਼ੇਕ ਕਰਦੇ ਆ। ਤੂੰ ਕਿੰਨੇ ਪੁਰਾਣੇ ਖਿਆਲਾਂ ਦੀ ਆ। ਉਹ ਮੇਰੀ ਗੱਲ ਸਮਝ ਨਹੀਂ ਰਿਹਾ ਸੀ। ਇਸ ਲਈ ਮੈਂ ਕਿਹਾ ਕਿ ਸੰਨੀ, ਮੈਨੂੰ ਬਹੁਤ ਜ਼ਿਆਦਾ ਨੀਂਦ ਆਉਂਦੀ, ਤੇਰੇ ਨਾਲ ਬਾਅਦ ਵਿੱਚ ਗੱਲ ਕਰਦੀ। ਉਹਨੇ ਕਿਹਾ ਕਿ ਮੇਰੀ ਨੀਂਦ ਹਰਾਮ ਕਰਕੇ ਤੂੰ ਆਪ ਸੌਣਾ ਚਾਹੁੰਦੀ ਆ। ਅੱਜ ਮੈਂ ਤਾਂ ਸਾਰੀ ਰਾਤ ਤੈਨੂੰ ਪਿਆਰ ਕਰੂੰਗਾ। ਤੂੰ ਦੂਰ ਆ, ਘੱਟੋ ਘੱਟ ਮੈਨੂੰ ਇੱਕ ਫੋਨ ਤੇ ਹੀ ਕਿਸ ਕਰ ਦੇ। ਉਹਦੀ ਗੱਲ ਸੁਣ ਕੇ ਮੈਂ ਘਬਰਾ ਗਈ। ਡਰ ਦੇ ਮਾਰੇ ਮੈਂ ਫੋਨ ਕੱਟ ਦਿੱਤਾ। ਉਹ ਦੁਬਾਰਾ ਮੈਨੂੰ ਫੋਨ ਕਰਨ ਲੱਗ ਪਿਆ ਸੀ। ਮੈਂ ਆਪਣਾ ਮੋਬਾਈਲ ਸਾਇਲੈਂਟ ਤੇ ਲਾ ਦਿੱਤਾ ਸੀ। ਹਾਲਾਂਕਿ ਮੇਰੀਆਂ ਅੱਖਾਂ ਵਿੱਚ ਨੀਂਦ ਤਾਂ ਕਿਤੇ ਦੂਰ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਇਸ ਹਾਲ ਵਿੱਚ ਮੈਂ ਕੀ ਕਰਾਂ। ਮੈਂ ਸੋਚਿਆ ਕਿ ਮੈਂ ਆਪਣੀ ਮਾਂ ਨਾਲ ਗੱਲ ਕਰ ਲਵਾਂ। ਅਗਲੇ ਦਿਨ ਮੈਂ ਮਾਂ ਨੂੰ ਕਿਹਾ ਕਿਹਾ ਤੇ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ, ਪਰ ਮੈਨੂੰ ਸੰਨੀ ਨੂੰ ਮਿਲਣ ਤੋਂ ਡਰ ਲੱਗਦਾ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮਨਾ ਮਨਾ ਕਰਾਂ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦੀ। ਮੇਰੀ ਮਾਂ ਸੋਚਾਂ ਵਿੱਚ ਪੈ ਗਈ। ਉਹਨੇ ਕਿਹਾ ਕਿ ਇੱਥੇ ਬੁਲਾ ਲੈ। ਮੈਂ ਕਿਹਾ ਪਰ ਉਹ ਮਨਾ ਕਰ ਰਿਹਾ, ਉਹ ਮੈਨੂੰ ਇਕੱਲੇ ਨੂੰ ਮਿਲਣਾ ਚਾਹੁੰਦਾ। ਮੇਰੀ ਮਾਂ ਕਹਿਣ ਲੱਗੀ, ਜਾਂ ਤਾਂ ਆਪਣੀ ਦੀਦੀ ਨੂੰ ਨਾਲ ਲੈ ਕੇ ਜਾ ਜਾਂ ਕਿਸੇ ਸਹੇਲੀ ਨੂੰ ਨਾਲ ਲੈ ਕੇ ਜਾਈਂ। ਅੱਜ ਕੱਲ੍ਹ ਦਾ ਜ਼ਮਾਨਾ ਸਹੀ ਨਹੀਂ। ਭਾਵੇਂ ਹੀ ਉਹ ਤੇਰਾ ਮੰਗੇਤਰ ਹੈ, ਪਰ ਘਰ ਵਾਲਾ ਨਹੀਂ। ਤੁਹਾਡੇ ਦੋਨਾਂ ਵਿੱਚ ਨੂੰ ਕੋਈ ਬਾਹਰ ਦੇਖੂਗਾ ਤਾਂ ਸੌ ਸੌ ਗੱਲਾਂ ਕਰਨਗੇ। ਮੇਰੀ ਮਾਂ ਬਿਲਕੁਲ ਸਹੀ ਕਹਿੰਦੀ ਸੀ। ਏਦਾਂ ਤਾਂ ਮੁੰਡਿਆਂ ਨੂੰ ਮਿਲਣ ਨਾਲ ਮੇਰੀ ਬਦਨਾਮੀ ਹੋ ਜਾਊਗੀ। ਕੋਈ ਵੀ ਮੈਨੂੰ ਦੇਖ ਸਕਦਾ ਸੀ। ਕੁਝ ਨਾ ਕੁਝ ਤਾਂ ਲੋਕ ਜ਼ਰੂਰ ਕਹਿਣਗੇ, ਦੋਨੇ ਕੀ ਕੁਝ ਕਰਦੇ ਆ। ਮੈਂ ਆਪਣੀ ਦੀਦੀ ਨਾਲ ਗੱਲ ਕੀਤੀ ਤਾਂ ਦੀਦੀ ਮੇਰੇ ਨਾਲ ਜਾਣ ਲਈ ਤਿਆਰ ਹੋ ਗਈ। ਜੇ ਦੀਦੀ ਨਾਲ ਰਹਿੰਦੀ ਤਾਂ ਲੋਕਾਂ ਨੂੰ ਗੱਲ ਬਣਾਉਣ ਦਾ ਮੌਕਾ ਨਹੀਂ ਮਿਲਣਾ ਸੀ ਤੇ ਨਾ ਸੰਨੀ ਮੇਰੇ ਨਾਲ ਕੁਝ ਗਲਤ ਕਰ ਸਕਦਾ ਸੀ। ਮੈਂ ਸੰਨੀ ਨੂੰ ਕਿਹਾ ਕਿ ਮੈਂ ਇੱਕ ਸ਼ਰਤ ਤੇ ਤੈਨੂੰ ਮਿਲਣ ਲਈ ਤਿਆਰ, ਮੈਂ ਆਪਣੀ ਦੀਦੀ ਨੂੰ ਨਾਲ ਲੈ ਕੇ ਆਉਂਗੀ। ਉਸ ਗੱਲ ਤੇ ਬਿਲਕੁਲ ਵੀ ਉਹ ਖੁਸ਼ ਨਹੀਂ ਸੀ। ਕਹਿਣ ਲੱਗਾ ਕਿ ਇਹ ਕਿੱਦਾਂ ਦੀ ਗੱਲ ਕਰਦੀ, ਇੱਕ ਕੰਮ ਕਰ, ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਲੈ ਕੇ ਆ ਜਾ। ਉਹਨੇ ਗੁੱਸੇ ਵਿੱਚ ਕਿਹਾ, ਮੈਂ ਤਾਂ ਤੈਨੂੰ ਇਕੱਲੀ ਨੂੰ ਮਿਲਣਾ ਚਾਹੁੰਦਾ, ਤੇਰੀ ਦੀਦੀ ਦੇ ਸਾਹਮਣੇ ਮੈਂ ਤੇਰਾ ਹੱਥ ਨਹੀਂ ਫੜ ਸਕਦਾ, ਤੈਨੂੰ ਪਿਆਰ ਨਹੀਂ ਕਰ ਸਕਦਾ। ਇਹ ਸਾਡੇ ਪਿਆਰ ਦੇ ਦਿਨ। ਮੈਂ ਕਿਹਾ, ਜੇ ਏਦਾਂ ਦੀ ਗੱਲ ਆ, ਤੂੰ ਮੇਰੇ ਨਾਲ ਜਲਦੀ ਵਿਆਹ ਕਰਾ ਲੈ। ਤੂੰ ਆਪਣੇ ਪਿਆਰ ਨੂੰ ਦਿਖਾਉਣਾ ਚਾਹੁੰਦਾ ਹੈ। ਮੇਰੀ ਗੱਲ ਤੇ ਸ਼ਾਇਦ ਉਹਨੂੰ ਹੋਰ ਗੁੱਸਾ ਆ ਗਿਆ ਸੀ। ਉਹ ਅੱਜ ਉਹਨੇ ਫੋਨ ਕੱਟ ਦਿੱਤਾ ਸੀ। ਰੋਜ਼-ਰੋਜ਼ ਸੰਨੀ ਦੀਆਂ ਗੱਲਾਂ ਤੋਂ ਮੈਂ ਪਰੇਸ਼ਾਨ ਹੋਣ ਲੱਗ ਪਈ ਸੀ। ਮੈਨੂੰ ਲੱਗਦਾ ਸੀ ਕਿ ਉਹਦੇ ਦਿਲ ਵਿੱਚ ਮੇਰੇ ਲਈ ਕੁਝ ਹੋਰ ਆ। ਉਹ ਵਿਆਹ ਤੋਂ ਪਹਿਲਾਂ ਮੇਰੇ ਨਾਲ ਕੁਝ ਜ਼ਿਆਦਾ ਹੀ ਰੋਮਾਂਟਿਕ ਹੋਣਾ ਚਾਹੁੰਦਾ ਸੀ, ਜੋ ਮੈਂ ਉਹਦੇ ਨਾਲ ਨਹੀਂ ਹੋ ਸਕਦੀ ਸੀ। ਇੱਜ਼ਤਦਾਰ ਘਰ ਦੀਆਂ ਕੁੜੀਆਂ ਵਿਆਹ ਤੋਂ ਪਹਿਲਾਂ ਮੰਗੇਤਰ ਦੇ ਨਾਲ ਕੋਈ ਵੀ ਸੰਬੰਧ ਨਹੀਂ ਬਣਾਉਂਦੀਆਂ।
ਜੇ ਕੁਝ ਊਚ ਨੀਚ ਹੋ ਜਾਵੇ, ਮੈਂ ਪ੍ਰੈਗਨੈਂਟ ਹੋ ਜਾਵਾਂ ਤਾਂ ਕੀ ਹੋਊਗਾ? ਉੱਪਰੋਂ ਲੋਕਾਂ ਦੀਆਂ ਗੱਲਾਂ, ਸਾਰੀ ਇੱਜ਼ਤ ਮਿੱਟੀ ਵਿੱਚ ਰੁਲ ਜਾਊਗੀ। ਮੇਰੇ ਪਾਪਾ ਤਾਂ ਕਦੋਂ ਤੋਂ ਮਿਹਨਤ ਕਰਕੇ ਆਪਣੀ ਇੱਜ਼ਤ ਬਣਾ ਕੇ ਰੱਖਦੇ ਆ, ਮੈਂ ਕਿੱਦਾਂ ਉਹਨਾਂ ਨੂੰ ਮਿੱਟੀ ਵਿੱਚ ਮਿਲਾ ਸਕਦੀ ਹਾਂ। ਮੈਂ ਵੀ ਸੰਨੀ ਨੂੰ ਫੋਨ ਕਰਨਾ ਬੰਦ ਕਰ ਦਿੱਤਾ ਤੇ ਚੰਗਾ ਹੈ ਕਿ ਗੁੱਸੇ ਵਿੱਚ ਹੀ ਮੈਂ ਉਹਦੇ ਤੋਂ ਛੁਟਕਾਰਾ ਪਾ ਲੈਣਾ ਚਾਹੁੰਦੀ ਸੀ। ਜਦੋਂ ਮਰਜ਼ੀ ਫੋਨ ਕਰਦਾ ਰਹਿੰਦਾ ਸੀ। ਆਫਿਸ ਵਿੱਚ ਜਾਂਦਾ ਤਾਂ ਫੋਨ ਕਰੀ ਜਾਂਦਾ ਸੀ। ਦਿਨ ਵਿੱਚ ਪਤਾ ਨਹੀਂ ਕਿੰਨੇ ਘੰਟੇ ਉਹਦੇ ਨਾਲ ਫੋਨ ਤੇ ਗੱਲ ਕਰਨ ਲੱਗੀ ਰਹਿੰਦੀ ਸੀ। ਜੇ ਉਹਨੂੰ ਇੰਨੀ ਬੇਕਰਾਰੀ ਸੀ, ਇੰਨਾ ਬੇਤਾਬ ਸੀ ਤਾਂ ਜਲਦੀ ਵਿਆਹ ਕਰਾ ਲੈਂਦਾ। ਮੈਂ ਉਹਨੂੰ ਕਿਹਾ ਵੀ ਸੀ। ਉਹਨੇ ਕਿਹਾ ਸੀ ਕਿ ਮੰਗਣੀ ਤੋਂ ਬਾਅਦ ਅਸੀਂ ਥੋੜ੍ਹਾ ਟਾਈਮ ਏਦਾਂ ਹੀ ਸਪੈਂਡ ਕਰਾਂਗੇ, ਉਸਦੇ ਬਾਅਦ ਵਿਆਹ ਕਰਵਾ ਲਵਾਂਗੇ। ਪਤਾ ਨਹੀਂ ਉਹਦੇ ਦਿਲ ਵਿੱਚ ਕੀ ਸੀ, ਮੈਨੂੰ ਕੁਝ ਵੀ ਨਹੀਂ ਪਤਾ ਸੀ। ਦੋ ਦਿਨਾਂ ਬਾਅਦ ਸੰਨੀ ਦਾ ਫੇਰ ਫੋਨ ਆਇਆ ਤੇ ਕਹਿਣ ਲੱਗਾ, ਠੀਕ ਹੈ, ਤੂੰ ਆਪਣੀ ਦੀਦੀ ਨੂੰ ਲੈ ਕੇ ਇਸ ਐਤਵਾਰ ਨੂੰ ਆ ਜਾਈਂ। ਵੈਸੇ ਤਾਂ ਤੈਨੂੰ ਇਕੱਲੀ ਨੂੰ ਮਿਲਣਾ ਚਾਹੁੰਦਾ ਸੀ, ਪਰ ਤੂੰ ਮੰਨਦੀ ਹੀ ਨਹੀਂ। ਪਤਾ ਨਹੀਂ ਕਦੋਂ ਸਮਝੇਗੀ ਮੇਰੇ ਦਿਲ ਦਾ ਹਾਲ। ਇਹ ਕਹਿ ਕੇ ਉਹਨੇ ਫੋਨ ਕੱਟ ਦਿੱਤਾ ਸੀ। ਮੈਂ ਆਪਣੀ ਦੀਦੀ ਦੇ ਨਾਲ ਐਤਵਾਰ ਨੂੰ ਉਹਨੂੰ ਰੈਸਟੋਰੈਂਟ ਵਿੱਚ ਮਿਲਣ ਲਈ ਚਲੀ ਗਈ, ਪਰ ਉਸ ਦਿਨ ਸੰਨੀ ਨੇ ਆਪਣੀ ਹੱਦ ਪਾਰ ਕਰ ਦਿੱਤੀ। ਮੇਰੀ ਦੀਦੀ ਨੂੰ ਕਹਿਣ ਲੱਗਾ ਕਿ ਆਪਣੀ ਭੈਣ ਨੂੰ ਸਮਝਾਓ, ਮੈਂ ਇਕੱਲੀ ਨੂੰ ਮਿਲਣਾ ਚਾਹੁੰਦਾ ਹਾਂ, ਇਹਦੇ ਲਈ ਤੜਫਦਾ ਹਾਂ। ਇਹ ਆ ਕਿ ਮਨ੍ਹਾ ਕਰ ਦਿੰਦੀ ਆ। ਹੁਣ ਸਭ ਕੁਝ ਮਹੀਨਾ ਵਿੱਚ ਮਹੀਨਾ ਹੀ ਰਹਿ ਗਿਆ ਹੈ ਵਿਆਹ ਨੂੰ, ਇੰਨਾ ਟਾਈਮ ਹੈ, ਮੈਂ ਪਿਆਰ ਕਰਦਾ ਇਹੀ ਸਮਝਦੀ ਨਹੀਂ। ਮੇਰੀ ਦੀਦੀ ਵਿਚਾਰੀ ਕੀ ਕਹਿੰਦੀ, ਬਸ ਉਹਦੇ ਸਾਹਮਣੇ ਹੱਸ ਪਈ ਤੇ ਗੁੱਸੇ ਨਾਲ ਮੈਨੂੰ ਖਿਝ ਚੜ੍ਹ ਰਹੀ ਸੀ। ਸੰਨੀ ਕਹਿਣ ਲੱਗਾ, ਦੀਦੀ, ਮੈਂ ਤਾਂ ਅਮਨ ਦਾ ਹੱਥ ਕਦੋਂ ਤੋਂ ਫੜਨਾ ਚਾਹੁੰਦਾ, ਪਿਆਰ ਦਾ ਅਹਿਸਾਸ ਮਹਿਸੂਸ ਕਰਨਾ ਚਾਹੁੰਦਾ, ਇਹਨੂੰ ਹੱਥ ਲਾ ਕੇ ਸੌਣਾ ਚਾਹੁੰਦਾ, ਇਹਨੂੰ ਹੱਥ ਲਾਉਣ ਦੇ ਲਈ ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ ਮੈਂ ਕਰ ਦਿਊਂਗਾ, ਪਰ ਪਤਾ ਨਹੀਂ ਇਹ ਕਦੋਂ ਮੌਕਾ ਦੇਊਗੀ। ਸੰਨੀ ਦੀਆਂ ਇਸ ਤਰ੍ਹਾਂ ਦੀਆਂ ਗੱਲ ਸੁਣ ਕੇ ਮੇਰੀ ਦੀਦੀ ਨੂੰ ਸ਼ਰਮ ਆਉਂਦੀ ਸੀ। ਬਾਅਦ ਵਿੱਚ ਕਹਿਣ ਲੱਗੇ ਕਿ ਅਮਨ, ਸੰਨੀ ਤੇਰੇ ਲਈ ਕਿੰਨਾ ਬੇਚੈਨ ਹੈ, ਆਖਰ ਏਦਾਂ ਗੱਲ ਕਿਉਂ ਕਰਦੀ ਆ? ਤੈਨੂੰ ਉਹਦੇ ਨਾਲ ਫੋਨ ਤੇ ਸਹੀ ਤਰ੍ਹਾਂ ਗੱਲ ਕਰਨੀ ਚਾਹੀਦੀ ਹੈ, ਉਹ ਤੇਰਾ ਦੀਵਾਨਾ ਹੋਇਆ। ਮੈਂ ਕਿਹਾ, ਪਤਾ ਨਹੀਂ ਦੀਦੀ ਉਹਦੇ ਸਿਰ ਤੇ ਕੀ ਭੂਤ ਸਵਾਰ ਹੋਇਆ। ਮੈਂ ਤਾਂ ਕਿਹਾ ਸੀ ਕਿ ਮੇਰੇ ਨਾਲ ਜਲਦੀ ਵਿਆਹ ਕਰਾ ਲੈ, ਪਰ ਇਸ ਗੱਲ ਤੇ ਰੱਟ ਲੱਗੀ ਹੋਈ ਹੈ ਕਿ ਤੈਨੂੰ ਮਿਲਣਾ ਚਾਹੁੰਦਾ। ਮੇਰੀ ਦੀਦੀ ਕਹਿਣ ਲੱਗੀ, ਫਿਰ ਉਹਦੀ ਮੁਰਾਦ ਪੂਰੀ ਕਿਉਂ ਨਹੀਂ ਕਰ ਦਿੰਦੀ? ਇਹ ਕਹਿ ਕੇ ਉਹ ਹੱਸਣ ਲੱਗ ਪਈ। ਮੇਰੀ ਅੰਦਰੋਂ ਬੋਲਤੀ ਬੰਦ ਹੋ ਗਈ ਸੀ। ਰਾਤ ਨੂੰ ਜਦੋਂ ਮੈਂ ਘਰ ਪਹੁੰਚੀ ਤਾਂ ਸੰਨੀ ਦੀ ਵੀਡੀਓ ਕਾਲ ਆ ਗਈ ਤੇ ਮੇਰੀ ਤਾਰੀਫ਼ ਕਰਨ ਲੱਗ ਪਿਆ। ਅੱਜ ਤਾਂ ਤੂੰ ਕਿੰਨਾ ਕਹਿਰ ਮਚਾ ਰਹੀ ਸੀ, ਤੂੰ ਮੈਨੂੰ ਹੋਰ ਵੀ ਜ਼ਿਆਦਾ ਦੀਵਾਨਾ ਬਣਾ ਦਿੱਤਾ। ਹੁਣ ਮੈਂ ਤੇਰੇ ਬਿਨਾਂ ਬਿਲਕੁਲ ਵੀ ਰਹਿ ਨਹੀਂ ਸਕਦਾ। ਮੈਂ ਕਿਹਾ, ਸੰਨੀ, ਮੈਨੂੰ ਸੱਚ-ਸੱਚ ਦੱਸ, ਤੂੰ ਮੇਰੇ ਤੋਂ ਕੀ ਚਾਹੁੰਦਾ ਹੈ? ਮੈਂ ਤੇਰੇ ਮੂੰਹੋਂ ਸੁਣਨਾ ਚਾਹੁੰਦੀ ਹਾਂ। ਤੂੰ ਆਖਰ ਮੈਨੂੰ ਕਿਉਂ ਮਿਲਣਾ ਚਾਹੁੰਦਾ ਹੈ? ਉਹ ਕਹਿਣ ਲੱਗਾ ਕਿ ਅਮਨ, ਤੈਨੂੰ ਮੇਰੇ ਤੇ ਵਿਸ਼ਵਾਸ ਕਰਨਾ ਚਾਹੀਦਾ। ਤੂੰ ਮੈਨੂੰ ਮਿਲਣ ਦੇ ਲਈ ਮਨ੍ਹਾ ਕਰਦੀ ਏਂ। ਮੇਰੇ ਤੇ ਤੈਨੂੰ ਵਿਸ਼ਵਾਸ ਨਹੀਂ। ਤੈਨੂੰ ਲੱਗਦਾ ਹੈ ਕਿ ਮੈਂ ਤੈਨੂੰ ਕੋਈ ਨੁਕਸਾਨ ਪਹੁੰਚਾਊਂਗਾ। ਹੁਣ ਮੈਂ ਉਹਦੀਆਂ ਗੱਲਾਂ ਵਿੱਚ ਆਉਣ ਲੱਗ ਪਈ ਸੀ। ਮੈਂ ਕਿਹਾ ਕਿ ਕਿੱਦਾਂ ਦੇ ਨੁਕਸਾਨ ਵਿੱਚ ਮੈਂ ਸੋਚ ਕੇ ਤੈਨੂੰ ਮਨ੍ਹਾ ਕਰ ਦਿੰਦੀ ਹਾਂ। ਇਹ ਤਾਂ ਦੱਸ। ਉਹਨੇ ਕਿਹਾ, ਮੈਨੂੰ ਲੱਗਦਾ ਹੈ ਕਿ ਤੂੰ ਸੋਚਦੀ ਐਂ ਕਿ ਮੈਂ ਤੇਰਾ ਗਲਤ ਫਾਇਦਾ ਉਠਾਊਂਗਾ, ਇਕੱਲੇ ਮਿਲਣ ਦੀ ਕੀਮਤ ਤੇਰੇ ਤੋਂ ਵਸੂਲ ਕਰਕੇ। ਮੈਂ ਕਿਹਾ, ਉਹ ਕਿੱਦਾਂ ਕਰਦੇ ਆ? ਉਹਨੇ ਵੀ ਪੁੱਛਿਆ ਕਿ ਕਿੱਦਾਂ ਕਰਦੇ ਆ? ਮੈਂ ਕਿਹਾ, ਮੁੰਡੇ ਕਿਸੇ ਕੁੜੀ ਨੂੰ ਇਕੱਲੇ ਰਹਿਣ ਦੀ ਕੀਮਤ ਕਿੱਦਾਂ ਵਸੂਲ ਕਰਦੇ ਆ? ਉਹਨੇ ਕਿਹਾ ਕਿ ਪਿਆਰ ਕਰਕੇ। ਮੈਂ ਮੁਸਕਰਾ ਕੇ ਕਹਿਣ ਲੱਗੀ ਕਿ ਕਿੱਦਾਂ ਦਾ ਪਿਆਰ? ਤੇ ਉਹ ਮੁਸਕਰਾਉਣ ਲੱਗਿਆ ਤੇ ਇੱਕ ਵਾਰ ਵੀ ਮੌਕਾ ਦੇ ਤਾਂ ਫੇਰ ਦਿਖਾਊਂਗਾ ਕਿ ਕਿੱਦਾਂ ਦਾ ਪਿਆਰ। ਮੈਂ ਕਿਹਾ ਕਿ ਸੰਨੀ, ਅੱਜ ਜੋ ਕਹਿ ਰਿਹਾ ਉਹ ਸੋਚ ਕੇ ਕਹਿ, ਏਦਾਂ ਨਾ ਹੋਵੇ ਤੂੰ ਸਭ ਕੁਝ ਭੁੱਲ ਜਾਵੇਂ ਤੇ ਮੈਂ ਤੇਰੇ ਤੋਂ ਦੂਰ ਹੋ ਜਾਵਾਂ। ਉਹ ਵੀ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਮੈਂ ਤੇਰੇ ਘਰ ਆ ਰਿਹਾ ਤੇ ਤੂੰ ਤਿਆਰ ਰਹੀਂ। ਮੁਸਕਰਾਉਂਦੇ ਹੋਏ ਫੋਨ ਕੱਟ ਦਿੱਤਾ। ਪੂਰਾ ਇੱਕ ਹਫ਼ਤਾ ਹੋ ਗਿਆ ਸੀ। ਸੰਨੀ ਮੈਨੂੰ ਵੀ ਹੁਣ ਵੀਡੀਓ ਕਾਲ ਕਰਨ ਲੱਗ ਪਿਆ ਸੀ। ਉਹ ਵੀ ਮੈਨੂੰ ਦੇਖ ਕੇ ਮੁਸਕਰਾਉਂਦਾ ਸੀ ਤੇ ਮੈਂ ਵੀ ਉਹਦੀਆਂ ਗੱਲਾਂ ਵਿੱਚ ਫਸਦੀ ਜਾਂਦੀ ਸੀ। ਸ਼ਾਇਦ ਉਹਨੂੰ ਇਸ ਖੇਡ ਵਿੱਚ ਮਜ਼ਾ ਆਉਣ ਲੱਗ ਪਿਆ ਸੀ। ਇੱਕ ਰਾਤ ਨੂੰ ਫੋਨ ਕੀਤਾ ਤੇ ਕਹਿਣ ਲੱਗਾ ਕਿ ਤੇਰੇ ਬੁੱਲ੍ਹ ਬਹੁਤ ਸੋਹਣੇ ਲੱਗਦੇ ਆ, ਪਰ ਮੈਂ ਕਿਹਾ ਇੱਕ ਗੱਲ ਦਾ ਡਰ ਹੈ। ਤੇ ਉਹਨੇ ਕਿਹਾ, ਜੇ ਮੈਂ ਤੇਰੇ ਬੁੱਲ੍ਹਾਂ ਤੇ ਕਿਸ ਕਰਨ ਆਊਂਗਾ ਤਾਂ ਤੂੰ ਮੈਨੂੰ ਕੁਝ ਕਹੇਂਗੀ ਤਾਂ ਨਹੀਂ? ਮੈਂ ਕਿਹਾ, ਮੈਂ ਕੋਈ ਭੂਤ ਨਹੀਂ ਜੋ ਤੈਨੂੰ ਏਦਾਂ ਕਹੂੰਗੀ। ਉਹ ਮੁਸਕਰਾਉਣ ਲੱਗ ਪਿਆ। ਕਿੱਦਾਂ ਪਤਾ ਲੱਗੂਗਾ? ਪਤਾ ਨਹੀਂ ਏਦਾਂ ਕਰੇਂਗੀ ਕਿ ਨਹੀਂ, ਜਦੋਂ ਤੱਕ ਮੈਂ ਤੈਨੂੰ ਕਿਸ ਕਰਨ ਦੀ ਕੋਸ਼ਿਸ਼ ਨਹੀਂ ਕਰੂੰਗਾ। ਮੈਂ ਕਿਹਾ, ਆਪਣੇ ਸੁਪਨੇ ਵਿੱਚ ਕਰਕੇ ਦੇਖ ਲੈਣਾ। ਉਹਨੇ ਕਿਹਾ, ਨਹੀਂ, ਮੈਂ ਹਕੀਕਤ ਵਿੱਚ ਕਰਨਾ ਚਾਹੁੰਦਾ, ਉਹ ਵੀ ਵਿਆਹ ਤੋਂ ਪਹਿਲਾਂ। ਉਸ ਵੇਲੇ ਵੀ ਮੈਂ ਉਹਦਾ ਫੋਨ ਕੱਟ ਦਿੱਤਾ। ਮੈਂ ਅਗਲੇ ਦਿਨ ਸੰਨੀ ਨੂੰ ਕੋਈ ਵੀ ਫੋਨ ਨਹੀਂ ਕੀਤਾ। ਮੈਂ ਬੜੇ ਆਰਾਮ ਨਾਲ ਸੁੱਤੀ ਹੋਈ ਸੀ। ਉਦੋਂ ਹੀ ਕਮਰੇ ਵਿੱਚ ਕਿਸੇ ਆਉਣ ਦਾ ਖੜਕਾ ਹੋਇਆ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਘਬਰਾ ਗਈ। ਮੇਰੇ ਕਮਰੇ ਵਿੱਚ ਸੰਨੀ ਖੜ੍ਹਾ ਸੀ। ਮੈਂ ਕੁਝ ਵੀ ਨਹੀਂ ਕਹਿ ਸਕੀ, ਨਾ ਮੈਂ ਰੌਲਾ ਪਾ ਸਕਦੀ ਸੀ। ਉਹ ਮੇਰੇ ਕੋਲ ਆ ਗਿਆ। ਮੇਰੇ ਮੂੰਹ ਤੇ ਆਪਣਾ ਹੱਥ ਰੱਖ ਦਿੱਤਾ ਤੇ ਕਹਿ ਦਿੱਤਾ ਕਿ ਰੌਲਾ ਨਹੀਂ ਪਾਉਣਾ, ਮਸਾਂ ਹੀ ਆਇਆਂ, ਜੇ ਰੌਲਾ ਪਾਵੇਂਗੀ ਤਾਂ ਬਦਨਾਮੀ ਹੋ ਜਾਵੇਗੀ। ਮੈਨੂੰ ਪਤਾ ਹੈ ਕਿ ਤੂੰ ਬਦਨਾਮੀ ਤੋਂ ਡਰਦੀ ਏਂ। ਮੈਨੂੰ ਇੱਥੇ ਆਉਂਦੇ ਹੋਏ ਕਿਸੇ ਨੇ ਨਹੀਂ ਦੇਖਿਆ। ਮੈਂ ਕਿਹਾ, ਤੂੰ ਇੱਥੇ ਕੀ ਕਰਨ ਆ ਰਿਹਾ ਸੰਨੀ, ਹੁਣ ਇੱਥੋਂ ਚਲਾ ਜਾ। ਮੈਂ ਤੈਨੂੰ ਨਹੀਂ ਬੁਲਾਇਆ। ਇੱਥੇ ਤੂੰ ਚੋਰੀ-ਚੋਰੀ ਨਹੀਂ ਆ ਸਕਦਾ, ਨਾ ਹੀ ਤੈਨੂੰ ਏਦਾਂ ਆਉਣਾ ਚਾਹੀਦਾ। ਉਹਨੂੰ ਦੇਖ ਕੇ ਮੇਰੇ ਦਿਲ ਦੀਆਂ ਧੜਕਣਾਂ ਵੱਧ ਗਈਆਂ ਸੀ। ਘਬਰਾਹਟ ਨਾਲ ਮੈਨੂੰ ਅਜੀਬ ਲੱਗ ਰਿਹਾ ਸੀ ਕਿਉਂਕਿ ਏਦਾਂ ਕਮਰੇ ਦੇ ਅੰਦਰ ਆ ਗਿਆ ਸੀ ਕਿ ਉਹਨੇ ਮੇਰੀ ਇੱਕ ਨਾ ਸੁਣੀ ਤੇ ਮੈਨੂੰ ਘੁੱਟ ਕੇ ਆਪਣੀਆਂ ਬਾਹਾਂ ਵਿੱਚ ਲੈ ਲਿਆ। ਕਹਿਣ ਲੱਗਾ, ਅੱਜ ਮੈਂ ਤੈਨੂੰ ਜੀ ਭਰ ਕੇ ਪਿਆਰ ਕਰੂੰ। ਮੈਂ ਕਿਹਾ, ਸੰਨੀ ਮੈਨੂੰ ਛੱਡ ਦੇ, ਮੈਂ ਇਹ ਸਭ ਕੁਝ ਨਹੀਂ ਚਾਹੁੰਦੀ। ਪਰ ਉਹਨੇ ਕਿਹਾ ਕਿ ਮੈਨੂੰ ਪਤਾ ਹੈ ਕਿ ਤੂੰ ਇਹੀ ਚਾਹੁੰਦੀ ਹੈ। ਤੂੰ ਮੇਰੇ ਨਾਲ ਇੱਕ ਹਫ਼ਤੇ ਤੋਂ ਜੋ ਗੱਲਾਂ ਕਰਦੀ ਹੈ, ਉਹਨਾਂ ਦਾ ਇਹੀ ਮਤਲਬ ਨਿਕਲਦਾ ਹੈ। ਤੂੰ ਵੀ ਮੇਰੇ ਤੋਂ ਸਭ ਕੁਝ ਚਾਹੁੰਦੀ ਹੈ। ਅੱਜ ਮੈਂ ਤੈਨੂੰ ਉਹੀ ਪਿਆਰ ਕਰੂੰਗਾ, ਉਸ ਦੇ ਬਾਅਦ ਤੂੰ ਮੇਰੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਦੋਸਤਾਂ ਨੇ ਕਿਹਾ ਸੀ ਕਿ ਤੂੰ ਅਮਨ ਤੇ ਆਪਣੀ ਮੋਹਰ ਲਾ ਦੇ। ਮੈਂ ਗੁੱਸੇ ਨਾਲ ਸੰਨੀ ਨੂੰ ਪਿੱਛੇ ਧੱਕਣ ਲੱਗੀ, ਪਰ ਉਹ ਇੰਨਾ ਮਜ਼ਬੂਤ ਹੋ ਬੈਠਾ ਸੀ ਕਿ ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਫੜਿਆ ਹੋਇਆ ਸੀ। ਉਹਨੇ ਮੈਨੂੰ ਕਿਸ ਕੀਤੀ ਤਾਂ ਮੈਂ ਕਿਹਾ, ਸੰਨੀ ਪਲੀਜ਼ ਮੈਨੂੰ ਛੱਡ ਦੇ, ਮੈਂ ਤੇਰੀ ਘਰਵਾਲੀ ਨਹੀਂ ਹਾਂ, ਇੱਦਾਂ ਰਿਸ਼ਤਾ ਨਹੀਂ ਚਾਹੁੰਦੀ। ਉਹਨੇ ਕਿਹਾ, ਤੂੰ ਝੂਠ ਕਹਿ ਰਹੀ ਹੈ, ਤੂੰ ਸਭ ਕੁਝ ਚਾਹੁੰਦੀ ਹੈ, ਬਸ ਤੈਨੂੰ ਦੁਨੀਆ ਦਾ ਡਰ ਹੈ, ਤੂੰ ਇਹ ਕਰਨ ਲਈ ਤਿਆਰ ਨਹੀਂ, ਪਰ ਅੱਜ ਤੇਰਾ ਇਹ ਡਰ ਮੈਂ ਖਤਮ ਕਰ ਦਿਊਂਗਾ। ਰੋਜ਼ ਰਾਤ ਮੈਨੂੰ ਬੁਲਾ ਕੇ ਆਪ ਹੀ ਮੇਰੇ ਨਾਲ ਏਦਾਂ ਪਿਆਰ ਕਰੇਂਗਾ। ਇਹ ਕਹਿ ਕੇ ਉਹ ਮੇਰੇ ਕੱਪੜੇ ਲਾਹੁਣ ਲੱਗ ਪਿਆ ਸੀ। ਉਹਦੇ ਹੀ ਅਲਮਾਰੀ ਦੇ ਮਗਰੋਂ ਮੇਰੀ ਦੀਦੀ ਆ ਕੇ ਸਾਹਮਣੇ ਆਈ। ਮੇਰੀ ਦੀਦੀ ਨੂੰ ਦੇਖ ਕੇ ਸਨੀ ਇੱਕ ਪਲ ਦੇ ਲਈ ਘਬਰਾ ਗਿਆ ਸੀ। ਕਹਿਣ ਲੱਗਾ ਕਿ ਦੀਦੀ ਤੂੰ ਇੱਥੇ? ਮੈਂ ਕਿਹਾ, ਹਾਂ, ਮੈਂ ਹੀ ਦੀਦੀ ਨੂੰ ਬੁਲਾਇਆ ਸੀ। ਮੈਨੂੰ ਪਤਾ ਸੀ ਕਿ ਤੂੰ ਏਦਾਂ ਦੀ ਹਰਕਤ ਜ਼ਰੂਰ ਕਰੇਂਗਾ। ਮੈਂ ਤਾਂ ਤੈਨੂੰ ਪਰਖਣਾ ਚਾਹੁੰਦੀ ਸੀ, ਪਰ ਇਹਦੇ ਵਿੱਚ ਤੂੰ ਫੇਲ ਹੋ ਗਿਆ। ਤੂੰ ਮੇਰੇ ਨਾਲ ਇਸ ਕਮਰੇ ਤੱਕ ਪਿਆਰ ਦੀਆਂ ਗੱਲਾਂ ਕਰ ਸਕਦਾ ਸੀ, ਫਿਰ ਆਰਾਮ ਨਾਲ ਜਾ ਸਕਦਾ ਸੀ। ਮੇਰਾ ਹੱਥ ਵੀ ਫੜ ਲੈਂਦਾ ਤੇ ਮੈਨੂੰ ਬੁਰਾ ਵੀ ਨਹੀਂ ਲੱਗਣਾ ਸੀ। ਤੂੰ ਜੋ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਜ਼ਬਰਦਸਤੀ ਸੀ, ਮੇਰੀ ਮਰਜ਼ੀ ਦੇ ਖਿਲਾਫ ਸੀ। ਪਿਆਰ ਤੇ ਹਵਸ ਦੋ ਅਲੱਗ ਚੀਜ਼ਾਂ ਹੁੰਦੀਆਂ। ਤੈਨੂੰ ਮੇਰਾ ਸਭ ਕੁਝ ਚਾਹੀਦਾ ਸੀ। ਪ੍ਰੈਗਨੈਂਸੀ ਦਾ ਖਤਰਾ ਤੈਨੂੰ ਤਾਂ ਹੈ ਹੀ ਨਹੀਂ ਸੀ। ਤੈਨੂੰ ਕੀ ਲੱਗਦਾ ਇਸ ਤੋਂ ਬਾਅਦ ਵੀ ਮੈਂ ਤੇਰੇ ਨਾਲ ਵਿਆਹ ਕਰਵਾਵਾਂਗੀ? ਹੁਣ ਤੂੰ ਇੱਥੋਂ ਚਲਾ ਜਾ, ਆਪਣੀ ਅੰਗੂਠੀ ਵੀ ਲੈ ਜਾ। ਇਹ ਕਹਿ ਕੇ ਮੈਂ ਆਪਣੇ ਹੱਥ ਵਿੱਚੋਂ ਰਿੰਗ ਲਾਹ ਕੇ ਉਹਨੂੰ ਫੜਾ ਦਿੱਤੀ। ਸੰਨੀ ਨੂੰ ਪਤਾ ਨਹੀਂ ਝਟਕਾ ਜਿਹਾ ਲੱਗਿਆ ਤੇ ਮੇਰੇ ਪੈਰਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ, ਮੈਨੂੰ ਮਾਫ਼ ਕਰ ਦਿਓ, ਇਹ ਰਿਸ਼ਤਾ ਨਾ ਤੋੜੋ, ਮੈਂ ਤੈਨੂੰ ਬਹੁਤ ਪਿਆਰ ਕਰਦਾ। ਪਰ ਉਹਨੇ ਮੇਰਾ ਦਿਲ ਦੁਖਾਇਆ ਸੀ। ਮੈਂ ਕਿਹਾ ਕਿ ਮੈਨੂੰ ਲੱਗਦਾ ਤੂੰ ਮੇਰੇ ਨਾਲ ਗਲਤ ਰਿਸ਼ਤਾ ਚਾਹੁੰਦਾ। ਮੈਂ ਤੇ ਦੀਦੀ ਤੈਨੂੰ ਪਰਖਣ ਲਈ ਪਲਾਨ ਬਣਾਇਆ ਸੀ। ਮੈਨੂੰ ਯਕੀਨ ਹੋ ਗਿਆ ਸੀ ਕਿ ਤੂੰ ਚੰਗਾ ਮੁੰਡਾ ਨਹੀਂ। ਇਹ ਕਹਿ ਕੇ ਮੈਂ ਉਹਨੂੰ ਘਰੋਂ ਕੱਢ ਦਿੱਤਾ। ਮੇਰੇ ਪਾਪਾ ਮੇਰੇ ਲਈ ਦੂਸਰਾ ਰਿਸ਼ਤਾ ਵੇਖਣ ਲੱਗ ਪਏ। ਸੰਨੀ ਦੇ ਘਰਦਿਆਂ ਨੇ ਵੀ ਬਹੁਤ ਮਿੰਨਤਾਂ ਕੀਤੀਆਂ, ਪਰ ਮੇਰੇ ਪਾਪਾ ਨਹੀਂ ਮੰਨੇ। ਜੋ ਮੁੰਡਾ ਏਦਾਂ ਦੇ ਕਰੈਕਟਰਲੈਸ ਹੋਵੇ, ਵਿਆਹ ਤੋਂ ਬਾਅਦ ਕੀ ਭਰੋਸਾ ਕਰਨਾ ਸੀ। ਮੈਂ ਵੀ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਗਈ ਸੀ। ਮੈਂ ਸੰਨੀ ਨਾਲ ਆਪਣਾ ਰਿਸ਼ਤਾ ਤੋੜ ਦਿੱਤਾ ਸੀ। ਹਾਂਜੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਕਿ ਮੈਂ ਸਹੀ ਕੀਤਾ ਕਿ ਗਲਤ।